ਜਵਾਬ ਦਿੰਦਾ ਹੈ, ਉਹਦੇ ਕੋਲ ਤੇ ਸਮਾਧਾਨ ਹੈ, ਸਮੱਸਿਆ ਨਹੀਂ, ਸਮਾਧਾਨ। ਤੇ ਜਿਸ ਦੇ ਕੋਲ ਸਮਾਧਾਨ ਹੈ, ਸਮਾਧੀ ਉਸੇ ਕੋਲ ਹੈ। ਜਿਸ ਦੀ ਕੋਈ ਆਰਥਿਕ ਸਮੱਸਿਆ ਹੈ, ਉਹਦੀ ਸਮਾਧੀ ਨਹੀਂ ਲੱਗ ਸਕਦੀ। ਜਿਸ ਦੀ ਕੋਈ ਸਰੀਰਕ ਸਮੱਸਿਆ ਹੈ ਔਰ ਮਨ ਦੇ ਵਿੱਚ ਪੀੜਾ ਹੈ, ਉਹਦੀ ਸਮਾਧੀ ਵੀ ਨਹੀਂ ਲੱਗ ਸਕਦੀ। ਜਿਸ ਦੀ ਕੋਈ ਰਾਜਨੀਤਿਕ ਸਮੱਸਿਆ ਹੈ, ਮਾਨਸਿਕ ਸਮੱਸਿਆ ਹੈ, ਸਮੱਸਿਆ ਸਮਾਧੀ ਲੀਨ ਨਹੀਂ ਹੋਣ ਦੇਗੀ। ਸਮੱਸਿਆ ਤੇ ਸਵਾਲ ਹੈ, ਤੇ ਸਵਾਲਾਂ ਦੇ ਤੇ ਮਨ ਬਿਖਰਿਆ ਰਹੇਗਾ, ਦੁਖੀ ਰਹੇਗਾ। ਜਵਾਬ, ਸਮਾਧਾਨ। ਸਮਾਧੀ ਕਿਸ ਦੀ ਲੱਗਦੀ ਹੈ? ਜੋ ਸਭ ਕੁਝ ਪਰਮਾਤਮਾ ਤੇ ਛੋੜ ਦਿੰਦਾ ਹੈ ਔਰ ਜਪ ਕਰਦਾ ਹੈ, ਇਸ ਨੂੰ ਸਮਾਧਾਨ ਦੀ ਪ੍ਰਾਪਤੀ ਹੋ ਜਾਂਦੀ ਹੈ, ਜਵਾਬ ਮਿਲ ਜਾਂਦੇ ਨੇ ਔਰ ਇਸ ਦੀ ਸਮਾਧੀ ਲੱਗ ਜਾਂਦੀ ਹੈ।